ਫਗਵਾੜਾ ਦੀ JCT ਮਿੱਲ ਦੇ ਵਰਕਰ ਪਿਛਲੇ ਕਈ ਸਮੇਂ ਤੋਂ ਤਨਖਾਹਾਂ ਤੋਂ ਹਨ ਵਾਂਝੇ ਅਤੇ ਮਿਲ ਮੈਨੇਜਮੈਂਟ ਵੱਲੋਂ ਪਿਛਲੇ 3 ਦਿਨਾਂ ਤੋਂ ਪਾਣੀ ਅਤੇ ਬਿਜਲੀ ਦੀ ਸਪਲਾਈ ਬੰਦ ਕਰਨ ਤੋਂ ਦੁਖੀ ਹੋ ਕੇ ਮਿਲ ਦੇ ਵਰਕਰਾਂ ਨੇ SDM ਫਗਵਾੜਾ ਜਸ਼ਨਜੀਤ ਸਿੰਘ ਨੂੰ ਦਿੱਤਾ ਮੰਗ ਪੱਤਰ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਫਾਈਨਲ ਮਿਲ ਜੂਗਾ, ਜਿਹਦਾ ਜਿੱਥੇ ਦਿਲ ਕਰਦਾ ਉਹ ਜਾ ਸਕਦਾ, ਕੰਮ ਕਰ ਸਕਦਾ। ਜੇ ਇਹ ਕਹਿਣਗੇ ਵੀ ਧਰਨੇ, ਅਸੀਂ ਕੋਈ ਕਬਜ਼ਾ ਥੋੜੀ ਕਰਨਾ ਕਮਰਿਆਂ ਤੇ, ਕਮਰੇ ਇਹਨਾਂ ਦੇ ਹੀ ਰਹਿਣੇ ਆ, ਪਰ ਉਦੋਂ ਤੱਕ ਸਾਡਾ ਹੀ ਕਬਜ਼ਾ ਹੈ ਜਦ ਤੱਕ ਇਹ ਸਾਡਾ ਫੁੱਲ ਐਂਡ ਫਾਈਨਲ ਨਹੀਂ।
एक बात उस दिन बोली थी, बस उसी पे हम सभी ने उठ के यहाँ से चल देना है और जहां जाना है उसकी हमारी जो कर्मचारी यूनियन की जो ਨਵੀਂ टीम बनी है, इन्होंने पूरी तैयारी की हुई है और वो उसी वक्त आप लोगों को बताया जाएगा कि उसका अगला जो पड़ाव है, अगला कदम है हमारा, वो कौन सा होगा। हमारी लड़ाई आज एक खाली बिजली पानी की नहीं रह गई है। आप लोग बेरोजगार हो चुके हो, घरों की, मुझे पता है बेरोजगारी का मतलब क्या होता है। हम लोग भी उन्हीं गरीब परिवारों में से गरीबी देखी हुई है। तो ये जितने लोगों ने यहाँ पे काम किया है ना, एक सपना लेके काम किया था कि हमारा भविष्य यहाँ पे एक सुरक्षित है।
समीर थापर, समीर थापर समीर थापर, समीर थापर, समीर थापर, मुगल का चोर।
मुर्दाबाद, छोड़ो, गिरफ्तार करो।
चालू हो जाए, जो आप लोगों का नैतिक अधिकार है। नहीं तो यहाँ पे हमारे इंटेलिजेंस भाई और सीआईडी सभी सुन रहे हैं, जो परसों एक बात कही थी ना यहाँ पे कि अगर आप लोगों की लाइट नहीं चालू हुई तो यहाँ पे जो बाकी सरकारी दफ्तर है ना, उनके काम हम कल से ठप करेंगे।
आज तक करेंगे।
प्रशासन ने आज हमें टाइम दिया है आप लोगों के किसी मसले के लिए, तो पहले हमने उनसे मीटिंग करनी है, करनी चाहिए या नहीं? अगर वो हमारा बैठ के मसला हल कर देते हैं, जब हमारे टाइम का हद, हमारे इंतजार की हद खत्म होगी तो मुझे किसी
इम्तिहान ले रहा है कि हमें तोड़ना चाह रहा है। परसों जहां 25 लेडीज थी तो आज 200 होगी कि नहीं हो गई? समीर थापर ये नहीं जानता है, जितना हमें मजबूर करेगा हम उतने ताकतवर होके आएंगे जहां पर। आज लाइट तो हमने चालू करवाई ही लेनी है और उसके साथ आज मैं आपसे एक और भी वादा करता हूं, जितने भी बंदे मिल में काम कर रहे थे, बाहर चले गए हैं, उनको अभी हिसाब नहीं मिला है, वो आके हमारे से संपर्क करे, कॉलोनी के घर हम उनके लिए खोल लेंगे, हाँ, ताकि उनको बाहर किराया ना देना पड़े। जहां समीर थापर के कई चेले चपाटे हैं, मैं नाम भी ले सकता हूं, पूरी दुनिया को भी पता है। ये उनके लिए सीधा मेरा खुला चैलेंज है, बोल दो जाके समीर थापर को, अब फगवाड़े का माहौल हो गया चेंज। पहले प्रधान थे बिकने वाले, अब आ गया उनके बीच में रवि सिद्धू। हाँ, अब तो जरूरत पड़ी तो समीर थापर का।
SDM ਸਾਹਿਬ ਨੂੰ ਮਿਲੇ ਆ, ਕੀ ਮਤਲਬ ਕੀ ਮੈਟਰ ਨੂੰ ਲੈ ਕੇ ਮਿਲੇ ਆ?
ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਹੀ ਮੀਡੀਆ ਦੇ ਚੈਨਲ ਰਾਹੀਂ ਜੋ JCT ਮਿੱਲ ਦੀ ਲੇਬਰ ਹੈ, ਜੋ ਰੋਜ਼ਗਾਰ ਤੋਂ ਪਹਿਲਾਂ ਵਾਂਝੀ ਕੀਤੀ, ਉਹਨਾਂ ਦੇ ਪੈਸੇ ਮਾਰ ਲਏ ਗਏ ਤੇ ਉਹਨਾਂ ਕੋਲ ਜਿਹੜੀ ਇੱਕ ਆਸ ਸੀਗੀ ਰਹਿਣ ਦੀ, ਜਿੱਥੇ ਬਿਜਲੀ ਪਾਣੀ ਦੀ ਵਿਵਸਥਾ ਸੀ, ਉਹ ਬਿਜਲੀ ਵੀ ਅੱਜ 4 ਦਿਨ ਹੋ ਗਏ ਆ ਕੱਟੇ ਨੂੰ। ਉਹਦੇ ਕਰਕੇ ਅਸੀਂ ਬਹੁਤ ਆਸ ਲੈ ਕੇ ਆਏ ਸੀਗੇ, ਪਰ ਸਾਹਿਬ ਨੇ ਹਜੇ ਕੋਈ ਸਾਨੂੰ ਪ੍ਰੋਪਰ ਉਹ ਚੀਜ਼ ਨਹੀਂ ਦਿੱਤੀ। ਪਰ ਇਹਨਾਂ ਨੇ ਕਿਹਾ ਕਿ ਇੱਕ ਵਾਰੀ ਐਕਸੀਅਨ ਸਾਹਿਬ ਨੂੰ ਜ਼ਰੂਰ ਮਿਲੋ। ਅਸੀਂ ਹਜੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਇੱਕ ਵਾਰੀ ਐਕਸੀਅਨ ਸਾਹਿਬ ਨੂੰ ਜ਼ਰੂਰ ਮਿਲਾਂਗੇ ਔਰ ਆਸ ਕਰਾਂਗੇ ਕਿ ਇਹਨਾਂ ਦਾ ਉਹ ਜਲਦੀ ਕੋਈ ਨਾ ਕੋਈ ਹੱਲ ਕਰ ਦੇਣਗੇ। ਨਹੀਂ ਤਾਂ ਉਸ ਤੋਂ ਬਾਅਦ ਜੇ ਇੱਥੇ ਕੋਈ ਵੀ ਸਥਿਤੀ ਲਾਈਨ ਆਰਡਰ ਦੀ ਖਰਾਬ ਹੁੰਦੀ ਹੈ ਤੇ ਫਿਰ ਉਹ ਸਾਹਮਣੇ ਮੁਸ਼ਕਲ ਹੋ ਜਾਏਗੀ।
ਅਗਲੀ ਰਣਨੀਤੀ ਕੀ ਆਪਣੀ? ਹਾਂਜੀ।
ਫਿਰ ਉਹਦੀ ਜਿਹੜੀ ਜ਼ਿੰਮੇਵਾਰੀ ਹੈ ਨਾ ਇੱਥੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੀ ਹੋਏਗੀ।
ਅਗਲੀ ਰਣਨੀਤੀ ਕੀ ਆਪਣੀ ਜੀ?
ਦੇਖੋ, ਹਜੇ ਤਾਂ ਅਸੀਂ 2 ਵਜੇ ਐਕਸੀਅਨ ਸਾਹਿਬ ਨੂੰ ਮਿਲ ਰਹੇ ਹਾਂ ਔਰ ਆਸ ਕਰ ਰਹੇ ਹਾਂ ਕਿ ਉਹ ਵੀ ਇੱਕ ਇਨਸਾਨ ਹੈਗੇ ਆ, ਇਹਨਾਂ ਲੋਕਾਂ ਦਾ ਦਰਦ ਸਮਝ ਕੇ ਜੋ ਅਸੀਂ ਚਾਹੁੰਦੇ ਹਾਂ ਇੱਕ ਸਿਸਟਮ ਕੱਢ ਕੇ ਉਹ ਲਾਈਟ ਚਾਲੂ ਕਰਵਾ ਦੇਣ ਤੇ ਜ਼ਿਆਦਾ ਵਧੀਆ, ਕਿਉਂਕਿ ਅਸੀਂ ਇਹ ਵੀ ਇਹਨਾਂ ਨੂੰ ਕਹਿ ਦਿੱਤਾ ਹੋਇਆ ਕਿ ਜੇ JCT ਮਿੱਲ ਜਿਹੜੀ ਹੈਗੀ ਆ ਡਿਫਾਲਟਰ ਹੈ, ਡਿਸਪਿਊਟਡ ਹੈ। ਤੇ ਹੈਰਾਨਗੀ ਦੀ ਗੱਲ ਹੈ ਕਿ ਜੀ ਉਹ ਜਿੱਥੇ ਉਹਨਾਂ ਨੇ ਕੁੱਤੇ ਰੱਖੇ ਉਹਨਾਂ ਦੇ ਗੈਸਟ ਹਾਊਸ ਦੀ ਲਾਈਟ ਚੱਲ ਰਹੀ ਆ ਤੇ ਇਹਨਾਂ ਦੀ ਲਾਈਟ ਕੱਟੀ ਹੋਈ ਆ। ਉਹਦੇ ਲਈ ਅਸੀਂ 3 ਦਿਨਾਂ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਪਰ ਮੈਨੂੰ ਲੱਗਦਾ ਨਹੀਂ ਕਿ ਹਜੇ ਸਾਨੂੰ ਹੱਕ ਮਿਲਣ ਵਾਲਾ ਹੈ। ਔਰ ਜੇ ਜਲਦੀ ਇਹਦਾ ਹੱਕ ਨਹੀਂ ਮਿਲਿਆ ਤੇ ਫਗਵਾੜੇ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋਏਗਾ, ਫਿਰ ਉਹਦੇ ਲਈ ਜਿਹੜੀ ਹੈ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।
ਜਿਹੜਾ ਵੀ ਇਹ ਮੂਵਮੈਂਟ ਚੱਲ ਰਹੀ ਆ, ਉਹਦੇ ਵਿੱਚ ਕੋਈ ਵੀ ਸਾਥੀ ਜਾਂ ਸੰਗਠਨ ਜਾਂ ਪੋਲੀਟੀਕਲ ਪਾਰਟੀ ਜਾਂ ਕੋਈ ਵੀ ਆਣਾ ਚਾਹੁੰਦਾ ਵਾ, ਆਓ ਸਾਡੇ ਨਾਲ ਬੈਠ ਕੇ ਗੱਲ ਕਰੋ, ਤਾਂ ਕਿ ਆਪਣੇ ਕਹਿਣੇ ਤੇ ਕਰਨੀ ਵਿੱਚ ਫਰਕ ਨਾ ਲੱਗੇ ਤੇ ਆਪਾਂ ਮਿਲ ਕੇ ਮੂਵਮੈਂਟ ਲੜਾਂਗੇ। ਵੀ ਇਦਾਂ ਨਹੀਂ ਹੈ ਵੀ ਇੱਥੇ ਆਪਾਂ ਕੁਝ ਹੋਰ ਸ਼ੋਅ ਕਰ ਰਹੇ ਆ, ਮੀਡੀਆ 'ਚ ਕੁਝ ਹੋਰ ਕਰ ਰਹੇ ਆ। ਖੁੱਲੇ ਦਿਲ ਦਰਵਾਜ਼ੇ ਆ ਸਾਡੇ ਲਈ ਸਾਰੇ ਲਈ ਜੀ, ਜਿਹੜਾ ਮਰਜ਼ੀ ਆ ਕੇ ਸਾਡੇ ਨਾਲ ਬੈਠੇ।
ਅੱਜ ਤੁਸੀਂ SDM ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਕੀ ਤੁਹਾਨੂੰ ਭਰੋਸਾ ਦਵਾਇਆ?
ਉਹਨਾਂ ਨੇ ਫਿਲਹਾਲ ਐਕਸੀਅਨ ਸਾਹਿਬ ਕੋਲ ਕਿਹਾ ਵਾ, ਅਸੀਂ ਉਹਨਾਂ ਨੂੰ ਮਿਲਾਂਗੇ, ਉਸ ਤੋਂ ਬਾਅਦ ਦੇਖਦੇ ਆ ਜੀ 2 ਵਜੇ ਫਿਰ ਕੀ ਹੁੰਦਾ ਵਾ।